ਦੋਸਤੋ, ਹੁਣ ਆਪਾਂ ਚੱਲਦੇ ਹਾਂ ਜੀ ਨੈਸ਼ਨਲ ਹਾਈਵੇ ਦੇ ਉੱਪਰ, ਕਹਿ ਲਓ ਪਈ ਚੁਲਾਂਗ ਅੱਡੇ ਵਾਲੇ ਪਾਸੇ ਨੂੰ। ਸਾਡੇ ਪਿੰਡ ਦੀ ਕੁਝ ਕੁ ਪੈਲੀ ਜੋ ਰੇਲਵੇ ਸਟੇਸ਼ਨ ਹੈ ਨਾ, ਉਹਦੇ ਲਹਿੰਦੇ ਵਾਲੇ ਪਾਸੇ, ਉਹ ਮਤਲਬ ਉਸ ਪਾਸੇ ਵੀ ਪੈਂਦੀ ਹੈ ਜੀ। ਤੇ ਹੁਣ ਉਸ ਸਟੇਸ਼ਨ ਦੇ ਕੋਲ ਚੱਲਦੇ ਹਾਂ ਤੇ ਸਟੇਸ਼ਨ ਦੇ ਬੈਕ ਸਾਈਡ ਦੇ ਉੱਪਰ ਜਿੰਨਾ ਕੁ ਹੋ ਸਕਿਆ ਆਪਣੇ ਪਿੰਡ ਦੀ ਹੱਦ ਲੱਭਣ ਦੀ ਕੋਸ਼ਿਸ਼ ਕਰਾਂਗੇ। ਤੇ ਨਾਲੇ ਉੱਥੇ ਜੋ ਪੈਲੀ ਹੈ ਸਾਡੇ ਪਿੰਡ ਦੀ, ਸਾਡੇ ਪਿੰਡ ਦੀ ਹਦੂਦ 'ਚ ਪੈਂਦੀ ਹੈ ਜੀ, ਚੁਲਾਂਗ ਪਿੰਡ ਦੀ ਹਦੂਦ 'ਚ ਪੈਂਦੀ ਹੈ। ਅਸੀਂ ਉਸ ਦਾ ਫਿਲਮਾਂਕਣ ਕਰਦੇ ਹਾਂ ਜੀ। ਆਓ ਜੀ। ਨੈਸ਼ਨਲ ਹਾਈਵੇ 44 ਦੇ ਲਹਿੰਦੇ ਵਾਲੇ ਪਾਸੇ ਪੈਂਦਾ ਜੀ ਮੇਰੇ ਪਿੰਡ ਦਾ ਰੇਲਵੇ ਸਟੇਸ਼ਨ। ਤੇ ਇੱਥੋਂ ਹੀ ਇੱਕ ਸੜਕ ਜਾਂਦੀ ਹੈ ਜੀ ਪਿੰਡ ਜੌੜਾ ਵਾਲੇ ਪਾਸੇ ਨੂੰ, ਇੱਕ ਸੜਕ ਜਾਂਦੀ ਹੈ ਜੀ ਮੇਰੇ ਪਿੰਡ ਚੁਲਾਂਗ ਵਾਲੇ ਪਾਸੇ ਨੂੰ, ਤੇ ਕੁਝ ਕੁ ਵਕਫੇ ਦੇ ਉੱਪਰ ਇੱਕ ਸੜਕ ਜਾਂਦੀ ਹੈ ਜੀ ਫੈਕਟਰੀ ਵਾਲੇ ਪਾਸੇ ਤੋਂ ਹੋ ਕੇ ਪਿੰਡ ਜਹੂਰਾ ਵਾਲੇ ਪਾਸੇ ਨੂੰ। ਸਟੇਸ਼ਨ ਦੇ ਲਹਿੰਦੇ ਵਾਲੇ ਪਾਸੇ ਆ ਮੇਰੇ ਪਿੰਡ ਦੀ ਕੁਝ ਕੁ ਜ਼ਮੀਨ ਹੈ, ਜਿਹਦੇ ਵਿੱਚ ਕੁਝ ਨਾਸ਼ਪਾਤੀ ਦੇ ਬਾਗ ਨੇ ਤੇ ਬਾਕੀ ਸਾਰੇ ਜੋ ਖੇਤ ਖਲਿਆਣ ਨੇ, ਇਹ ਮੇਰੇ ਪਿੰਡ 'ਚ ਪੈਂਦੇ ਨੇ। ਅੱਜ ਆਪਾਂ ਇਸ ਭਾਗ ਨੂੰ ਕਵਰ ਕਰਾਂਗੇ ਜੀ। ਲਓ ਜੀ, ਹੁਣ ਆਪਾਂ ਫੈਕਟਰੀ ਵਾਲੇ ਪਾਸੇ ਤੋਂ ਆਪਣੇ ਜੋ ਨੈਸ਼ਨਲ ਹਾਈਵੇ ਵਾਲੇ ਪਾਸੇ ਨੂੰ ਜਾ ਰਹੇ ਹਾਂ ਤੇ ਸਾਹਮਣਲੇ ਪਾਸੇ ਆ ਗਿਆ ਜੀ ਜਲੰਧਰ ਪਠਾਨਕੋਟ ਰੇਲਵੇ ਟਰੈਕ। ਤੇ ਇਸ ਟਰੈਕ ਨੂੰ ਪਹਿਲਾਂ ਪਾਰ ਕਰਕੇ ਆਪਾਂ ਇਹ ਫੈਕਟਰੀ ਵਾਲੇ ਪਾਸੇ ਵੱਲ ਆਪਾਂ ਜੋ ਖੇਤ ਖਲਿਆਣ ਉਹ ਦੇਖੇ ਸਨ। ਹੁਣ ਅਸੀਂ ਵਾਪਸ ਫਿਰ ਤੋਂ ਨੈਸ਼ਨਲ ਹਾਈਵੇ ਵਾਲੇ ਪਾਸੇ ਨੂੰ ਜਾ ਰਹੇ ਹਾਂ। ਸੱਜੇ ਪਾਸੇ ਤੋਂ ਜੋ ਕਹਿ ਲਓ ਰੋਡ ਆਉਂਦੀ ਤੇ ਖੱਬੇ ਪਾਸੇ ਨੂੰ ਟਾਂਡਾ ਜਾਂ ਪਠਾਨਕੋਟ ਵਾਲੇ ਪਾਸੇ ਰੋਡ ਜਾਂਦੀ ਹੈ ਜੀ। ਹੁਣ ਆਪਾਂ ਨੈਸ਼ਨਲ ਹਾਈਵੇ ਦੇ ਉੱਪਰ ਜਾ ਰਹੇ ਹਾਂ ਜੀ, ਨੈਸ਼ਨਲ ਹਾਈਵੇ ਨੰਬਰ 44। ਤੇ ਸਾਹਮਣਲੇ ਪਾਸੇ ਸਾਨੂੰ ਦਿਸ ਰਿਹਾ ਜੀ ਇੱਕ ਫਲਾਈਓਵਰ। ਉਹ ਤੋਂ ਪਹਿਲਾਂ ਸਾਨੂੰ ਖੱਬੇ ਪਾਸੇ ਸਾਡੇ ਪਿੰਡ ਦਾ ਜੋ ਰੇਲਵੇ ਸਟੇਸ਼ਨ ਹੈ, ਉਹਦਾ ਬੋਰਡ ਦਿਖਾਈ ਦਿੰਦਾ ਜੀ। ਰੇਲਵੇ ਸਟੇਸ਼ਨ ਚੁਲਾਂਗ ਆਪਾਂ ਹੁਣ ਸਾਹਮਣਲੇ ਪਾਸੇ ਦੇਖ ਰਹੇ ਹਾਂ ਜੀ। ਹੁਣ ਆਪਾਂ ਜੋ ਫਲਾਈਓਵਰ ਹੈ, ਉਹਦੇ ਨਾਲ ਨਾਲ ਜੋ ਸਰਵਿਸ ਲੇਨ ਬਣੀ ਹੋਈ ਹੈ, ਉਹਦੇ ਉੱਪਰ ਹੁਣ ਆਪਾਂ ਸਫ਼ਰ ਕਰ ਰਹੇ ਹਾਂ ਜੀ। ਇਹ ਜੋ ਦੋਸਤੋ ਰਕਬਾ ਜਿੱਥੇ ਮੈਂ ਹੁਣ ਸਫ਼ਰ ਕਰ ਰਿਹਾ, ਭਾਵ ਕਿ ਇਹ ਜੋ ਸਰਵਿਸ ਲੇਨ ਹੈ, ਇਹ ਮੇਰੇ ਪਿੰਡ ਚੁਲਾਂਗ ਦੀ ਹਦੂਦ ਵਿੱਚ ਹੀ ਪੈਂਦੀ ਹੈ। ਤੇ ਇਹ ਹੁਣ ਸਾਹਮਣਲੇ ਪਾਸੇ ਜਾਂ ਕਹ ਲਓ ਸੱਜੇ ਪਾਸੇ ਇਹ ਜੋ ਨਾ ਗੈਪ ਦਿਖਾਈ ਦੇ ਰਿਹਾ, ਜਾਂ ਕਹ ਲਓ ਵੀ ਜੋ ਫਲਾਈਓਵਰ ਦੇ ਹੇਠਾਂ ਜੋ ਅੰਡਰਪਾਸ ਦਿਖਾਈ ਦੇ ਰਿਹਾ ਜੀ, ਇੱਥੇ ਤੱਕ ਮੇਰੇ ਪਿੰਡ ਦੀ ਹਦੂਦ ਹੈ ਜੀ। ਸਾਹਮਣਲੇ ਪਾਸੇ ਰੋਡ ਪਿੰਡ ਜੌੜਾ ਨੂੰ ਜਾਂਦੀ ਹੈ। ਉਸ ਰੋਡ ਦੇ ਸੱਜੇ ਪਾਸੇ ਚੁਲਾਂਗ ਪਿੰਡ ਤੇ ਖੱਬੇ ਪਾਸੇ, ਭਾਵ ਕਿ ਇਸ ਪਾਸੇ ਸਾਰਾ ਦਾ ਸਾਰਾ ਰਕਬਾ ਜੋ ਹੈ ਉਹ ਪਿੰਡ ਖੋਖਰਾਂ 'ਚ ਪੈਂਦਾ। ਲੇਕਿਨ ਖੱਬੇ ਪਾਸੇ ਜੋ ਦਰਖਤ ਨੇ ਰੇਲਵੇ ਸਟੇਸ਼ਨ ਦੇ ਬਾਹਰਲੇ ਵਾਲੇ ਪਾਸੇ, ਇਹ ਰਕਬਾ ਸਾਰਾ ਪਿੰਡ ਚੁਲਾਂਗ 'ਚ ਪੈਂਦਾ। ਭਾਵ ਕਿ ਸਰਵਿਸ ਲੇਨ ਜੋ ਹੈ ਪਿੰਡ ਖੋਖਰਾਂ ਦੀ ਹਦੂਦ 'ਚ ਪੈਂਦੀ ਹੈ, ਜ਼ਿਲ੍ਹਾ ਹੁਸ਼ਿਆਰਪੁਰ 'ਚ ਪੈਂਦੀ ਹੈ, ਤੇ ਖੱਬੇ ਪਾਸੇ ਜੋ ਰੇਲਵੇ ਸਟੇਸ਼ਨ ਦਾ ਰਕਬਾ ਹੈ, ਇਹ ਪਿੰਡ ਚੁਲਾਂਗ, ਜ਼ਿਲ੍ਹਾ ਜਲੰਧਰ 'ਚ ਪੈਂਦਾ ਜੀ।
ਹੁਣ ਆਪਾਂ ਸਟੇਸ਼ਨ ਵਾਲੇ ਪਾਸੇ ਜਾ ਕੇ ਤੁਹਾਨੂੰ ਜੋ ਸਟੇਸ਼ਨ ਦਾ ਮਾਹੌਲ ਦੋਸਤੋ ਹੈ ਉਹ ਦਿਖਾਵਾਂਗੇ ਤੇ ਨਾਲ ਦੀ ਨਾਲ ਆਪਾਂ ਸਟੇਸ਼ਨ ਦੇ ਲਹਿੰਦੇ ਵਾਲੇ ਪਾਸੇ ਜੋ ਮੇਰੇ ਪਿੰਡ ਦੇ ਖੇਤ ਨੇ ਉਹਨਾਂ ਦਾ ਮਾਹੌਲ ਜੋ ਹੈ ਉਹਨਾਂ ਦਾ ਫਿਲਮਾਂਕਣ ਕਰਾਂਗੇ ਜੀ। ਲਓ ਜੀ, ਸਟੇਸ਼ਨ ਦੇ ਆਪਾਂ ਬਿਲਕੁਲ ਅੰਦਰ ਹੁਣ ਆ ਚੁੱਕੇ ਹਾਂ ਜੀ ਤੇ ਕੋਰੀਡੋਰ ਲੰਘਦੇ ਹੋਏ ਪਿਛਲੇ ਪਾਸੇ ਸਾਨੂੰ ਜੋ ਹੈ ਰੇਲਵੇ ਟਰੈਕ ਹਨ ਉਹ ਦਿਖਾਈ ਦਿੰਦੇ ਨੇ ਜੀ। ਇਹ ਹੈ ਜੀ ਰੇਲਵੇ ਸਟੇਸ਼ਨ ਚੁਲਾਂਗ ਦਾ ਪਲੇਟਫਾਰਮ। ਸੱਜੇ ਪਾਸੇ ਜੋ ਦਫ਼ਤਰ ਬਣੇ ਹੁੰਦੇ ਨੇ, ਜਿਵੇਂ ਕਿ ਸਟੇਸ਼ਨ ਮਾਸਟਰ ਦਾ ਜੋ ਦਫ਼ਤਰ ਹੁੰਦਾ ਹੈ, ਜੋ ਕੁਝ ਕੁਆਟਰ ਨੇ ਉਹ ਨਜ਼ਰ ਆ ਰਹੇ ਨੇ। ਤੇ ਸਾਹਮਣਲੇ ਪਾਸੇ ਜੋ ਆਪਾਂ ਨੂੰ ਕਹਿ ਲਓ ਵੀ ਖੱਬੇ ਪਾਸੇ ਰੇਲਵੇ ਟਰੈਕ ਹੈ ਤੇ ਪਲੇਟਫਾਰਮ ਦੇ ਉੱਪਰੋਂ ਮੈਂ ਆਪਣੇ ਸਾਈਕਲ ਰਾਹੀਂ ਜੋ ਹੈ ਉਹ ਸਫ਼ਰ ਕਰ ਰਿਹਾ ਜੀ। ਇਹ ਸਾਰਾ ਦਾ ਸਾਰਾ ਰਕਬਾ ਦੋਸਤੋ ਜੋ ਹੈ ਇਹ ਪਿੰਡ ਚੁਲਾਂਗ ਦੀ ਹਦੂਦ ਦੇ ਵਿੱਚ ਹੀ ਪੈਂਦਾ ਹੈ। ਉਹ ਸਾਹਮਣਲੇ ਪਾਸੇ ਇੱਕ ਬੋਰਡ ਲੱਗਾ ਸੀ, ਉਹ ਬੋਰਡ ਤੱਕ ਜਿੱਥੇ ਲਿਖਿਆ ਨਾ ਚੁਲਾਂਗ, ਉਸ ਬੋਰਡ ਤੱਕ ਜਾ ਕੇ ਉੱਥੋਂ ਜਾ ਕੇ ਫਿਰ ਤੁਹਾਨੂੰ ਦੱਸਦਾ ਵੀ ਉੱਥੇ ਇੱਕ ਮੇਰੇ ਪਿੰਡ ਦੀ ਜੋ ਹਦੂਦ ਹੈ ਉਹ ਕਿੱਥੇ ਕੁ ਪੈਂਦੀ ਹੈ ਜੀ। ਸਾਹਮਣੇ ਪਾਸੇ ਦਾ ਬੋਰਡ ਲੱਗਾ ਹੋਇਆ ਜੀ ਪਿੰਡ ਚੁਲਾਂਗ ਦਾ, ਭਾਵ ਕਿ ਚੁਲਾਂਗ ਰੇਲਵੇ ਸਟੇਸ਼ਨ ਦਾ। ਤੇ ਇੱਥੋਂ ਥੋੜ੍ਹਾ ਜਿਹਾ ਪਿਛਲੇ ਪਾਸੇ, ਭਾਵ ਕਿ ਉਹ ਜਿੱਥੇ ਨਾ ਆਪਣਾ ਜੋ ਬਿਜਲੀ ਦੇ ਖੰਭੇ ਲੱਗੇ ਹੋਏ ਨੇ, ਇੱਥੇ ਤੱਕ ਹੀ ਮੇਰੇ ਪਿੰਡ ਦੀ ਜੋ ਹਦੂਦ ਹੈ, ਭਾਵ ਕਿ ਪਿੰਡ ਚੁਲਾਂਗ ਦੀ ਹਦੂਦ ਉਹ ਆਪਾਂ ਕਹਿ ਸਕਦੇ ਹਾਂ ਜੀ। ਲਓ ਜੀ, ਆਪਾਂ ਤੁਹਾਨੂੰ ਬਿਲਕੁਲ ਹੁਣ ਪਿੰਡ ਦੀ ਹਦੂਦ ਦੇ ਉੱਪਰ ਪਹੁੰਚ ਕੇ ਇੱਥੋਂ ਤੱਕ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਜੀ। ਇਹ ਦੇਖੋ ਜੀ, ਸਾਹਮਣੇ ਪਾਸੇ ਜੋ ਨਾ ਉੱਪਰ ਮਤਲਬ ਆਪਾਂ ਨੂੰ ਦਿਖਾਈ ਦੇ ਰਿਹਾ ਤਾਰਾਂ ਵਾਲਾ ਮਾਹੌਲ, ਖੰਭਾ ਲੱਗਾ ਹੋਇਆ। ਇਹ ਸੱਜੇ ਪਾਸੇ ਪਿੰਡ ਖੋਖਰਾਂ, ਖੱਬੇ ਪਾਸੇ ਪਿੰਡ ਚੁਲਾਂਗ ਤੇ ਖੰਭਾ ਜੋ ਹੈ ਬਿਲਕੁਲ ਮੇਰੇ ਪਿੰਡ ਦੀ ਹਦੂਦ ਦੇ ਉੱਪਰ ਲੱਗਾ ਹੋਇਆ ਹੈ। ਲਓ ਜੀ, ਟ੍ਰੇਨ ਲੰਘਣ ਤੋਂ ਬਾਅਦ ਹੁਣ ਆਪਾਂ ਰੇਲਵੇ ਲਾਈਨਾਂ ਕ੍ਰੋਸ ਕਰ ਲਈਆਂ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਦੂਸਰੇ ਪਾਸੇ, ਭਾਵ ਕਿ ਸੱਜੇ ਪਾਸੇ ਪਲੇਟਫਾਰਮ ਸੀ, ਉਦੋਂ ਆਪਾਂ ਹੁਣ ਕ੍ਰੋਸ ਕਰਕੇ ਭਾਵ ਕਿ ਲਾਈਨਾਂ ਦੇ ਦੂਜੇ ਪਾਸੇ ਜਾਂ ਕਹਿ ਲਓ ਵੀ ਲਹਿੰਦੇ ਵਾਲੇ ਪਾਸੇ ਹੁਣ ਆਪਾਂ ਆ ਗਏ ਹਾਂ। ਤੇ ਹੁਣ ਜਦੋਂ ਖੰਭਾ ਲੱਗਾ ਨਾ ਸਾਹਮਣੇ ਪਾਸੇ ਆ ਲਾਈਨ ਰੇਲਵੇ ਟਰੈਕ ਦੇ ਉੱਪਰ, ਇੱਥੇ ਮੇਰੇ ਪਿੰਡ ਦੀ ਹੱਦ ਬਣਦੀ ਦੋਸਤੋ। ਆਪਾਂ ਇੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਆ ਕੇ ਜੋ ਮਾਹੌਲ ਕੀ ਹੈ ਮੇਰੇ ਪਿੰਡ ਦੀ ਹਦੂਦ ਦਾ ਜੀ। ਲਓ ਜੀ, ਹੁਣ ਬਿਲਕੁਲ ਆਪਾਂ ਪਿੰਡ ਦੀ ਹੱਦ ਤੇ ਪਹੁੰਚ ਚੁੱਕੇ ਹਾਂ ਜੀ। ਉਹ ਸਾਹਮਣੇ ਪਾਸੇ ਨਾ ਦੇਖੋ ਜੋ ਉੱਪਰ ਨੈਸ਼ਨਲ ਹਾਈਵੇ ਜਾ ਰਿਹਾ, ਉਹ ਪਿੰਡ ਖੋਖਰਾਂ 'ਚ ਪੈਂਦਾ, ਲੇਕਿਨ ਜੋ ਰੇਲਵੇ ਟਰੈਕ ਹੈ ਉਹ ਮੇਰੇ ਪਿੰਡ ਚੁਲਾਂਗ 'ਚ ਪੈਂਦਾ ਜੀ। ਪਲੇਟਫਾਰਮ ਦੇ ਉੱਪਰ ਖੜ੍ਹੇ ਹਾਂ ਆਪਾਂ, ਖੱਬੇ ਪਾਸੇ ਭਾਵ ਕਿ ਲਹਿੰਦੇ ਵਾਲੇ ਪਾਸੇ, ਉਹ ਸਾਹਮਣੇ ਪਾਸੇ ਜੋ ਨਾ ਆਪਾਂ ਨੂੰ ਇੱਕ ਘਰ ਦਿਖਾਈ ਦੇ ਰਿਹਾ, ਉਹ ਘਰ ਜੋ ਹੈ ਉਹ ਦੂਸਰੇ ਪਿੰਡ 'ਚ ਪੈਂਦਾ, ਭਾਵ ਕਿ ਸ਼ਾਇਦ ਪਿੰਡ ਖੋਖਰਾਂ 'ਚ ਪੈਂਦਾ ਜਾਂ ਝੂਰੇ 'ਚ ਪੈਂਦਾ ਹੋਵੇਗਾ। ਲੇਕਿਨ ਖੱਬੇ ਪਾਸੇ ਜੋ ਰਕਬਾ ਹੈ ਜਿੱਥੇ ਕਣਕ ਦੀ ਵਾਢੀ ਹੋਈ ਹੈ, ਉਹ ਮੇਰੇ ਪਿੰਡ ਚੁਲਾਂਗ 'ਚ ਰਕਬਾ ਪੈਂਦਾ। ਚਲੋ ਇੱਕ ਵਾਰ ਆਪਾਂ ਹੇਠਾਂ ਜਾ ਕਰਕੇ ਤੁਹਾਨੂੰ ਪੂਰੇ ਦਾ ਪੂਰਾ ਮਾਹੌਲ ਜੋ ਹੈ ਦੋਸਤੋ ਉਹ ਦਿਖਾ ਦਿੰਦੇ ਹਾਂ ਜੀ।
ਹੁਣ ਆਪਾਂ ਰੇਲਵੇ ਟਰੈਕ ਤੋਂ ਹੇਠਾਂ ਵਾਲੇ ਪਾਸੇ ਉਤਰੇ ਹਾਂ ਜੀ। ਹੁਣ ਕਹਿ ਲਓ ਵੀ ਆਹ ਜੋ ਜ਼ਮੀਨ ਹੈ ਮੇਰੇ ਪਿੰਡ ਚੁਲਾਂਗ ਦੀ ਹੈ ਜੀ। ਤੇ ਹੁਣ ਆਪਾਂ ਇਹ ਆਪਣੇ ਪਿੰਡ ਦੇ ਜੋ ਕਹਿ ਲਓ ਜ਼ਮੀਨ ਦੇ ਵਿੱਚ, ਖੇਤਾਂ ਦੇ ਵਿੱਚ ਹੁੰਦੇ ਹੋਏ ਤੁਹਾਨੂੰ ਇਸ ਇਲਾਕੇ ਦਾ ਜੋ ਪੂਰਾ ਦਾ ਪੂਰਾ ਮਾਹੌਲ ਜੋ ਉਹ ਦਿਖਾਵਾਂਗੇ ਜੀ। ਸੱਜੇ ਪਾਸੇ ਕੋਠੀ ਜੋ ਹੈ ਉਹ ਮੇਰੇ ਪਿੰਡ 'ਚ ਨਹੀਂ ਪੈਂਦੀ, ਦੂਸਰੇ ਪਿੰਡ 'ਚ ਪੈਂਦੀ ਆ, ਤਾਂ ਜ਼ਿਲ੍ਹਾ ਹੁਸ਼ਿਆਰਪੁਰ 'ਚ ਪੈਂਦੀ ਹੈ ਜੀ। ਲਓ ਜੀ ਦੋਸਤੋ, ਇੱਥੇ ਆ ਕੇ ਹੁਣ ਆਪਾਂ ਤੁਹਾਨੂੰ ਦੱਸਦੇ ਪਈ ਕੀ ਮਾਹੌਲ ਹੈ ਜੀ। ਇਹ ਲਓ ਜੀ, ਹੁਣ ਆਪਾਂ ਉੱਪਰਲੇ ਪਾਸੇ ਤੋਂ ਆਏ ਦੋਸਤੋ, ਉਧਰ ਨੈਸ਼ਨਲ ਹਾਈਵੇ ਜਾਂ ਰੇਲਵੇ ਟਰੈਕ। ਹੁਣ ਆਪਾਂ ਉੱਥੋਂ ਹੇਠਾਂ ਵਾਲੇ ਪਾਸੇ ਆ ਕੇ ਹੁਣ ਵੱਟੇ ਵੱਟੇ ਖੇਤਾਂ ਰਾਹੀਂ ਹੁੰਦੇ ਹੋਏ ਉਹ ਸਾਹਮਣੇ ਮੋਟਰ ਵਾਲੇ ਪਾਸੇ ਨੂੰ ਜਾਂਦੇ ਹਾਂ ਜੀ। ਉਹ ਸੱਜੇ ਪਾਸੇ ਮੈਨੂੰ ਇੱਕ ਨਾ ਝਿੜੀ ਦਿਖਾਈ ਦੇ ਰਹੀ ਹੈ। ਉੱਥੇ ਮੋਟਰ ਦਾ ਹੋਣ ਦਾ ਮੈਨੂੰ ਲੱਗਦਾ ਅਨੁਮਾਨ ਨਹੀਂ, ਉੱਥੇ ਹੋ ਸਕਦਾ ਕੋਈ ਪੁਰਾਤਨ ਖੂਹ ਹੋਵੇ, ਕਿਉਂਕਿ ਉੱਥੇ ਝਿੜੀ ਹੈ। ਝਿੜੀ ਦਾ ਅਕਸਰ ਮਤਲਬ ਉੱਥੇ ਕੋਈ ਨਾ ਕੋਈ ਖੂਹ ਹੋਣ ਦੀ ਮਤਲਬ ਅਨੁਮਾਨ ਹੁੰਦਾ ਹੈ ਜੀ। ਹੁਣ ਆਪਾਂ ਉਸ ਪਾਸੇ ਜਾਂਦੇ ਹਾਂ ਜੀ। ਲਓ ਜੀ, ਬਿਲਕੁਲ ਸਹੀ ਹੈ ਜੀ, ਸਾਹਮਣੇ ਪਾਸੇ ਝਿੜੀ ਦੇ ਆਲੇ ਦੁਆਲੇ ਜੋ ਖੂਹ ਦੀ ਅੰਬੈਂਕਮੈਂਟ ਆਪਾਂ ਨੂੰ ਦਿਖਾਈ ਦੇ ਰਹੀ ਹੈ, ਖੂਹ ਦਾ ਜੋ ਗੋਲਾਈ ਹੈ ਦਿਖਾਈ ਦੇ ਰਹੀ ਹੈ ਜੀ। ਕੋਈ ਜ਼ਿਆਦਾ ਵਧੀਆ ਹਾਲਤ 'ਚ ਖੂਹ ਨਹੀਂ ਹੈ। ਥੋੜ੍ਹਾ ਅਗਾਂਹ ਹੋ ਕੇ ਦੇਖਦੇ ਹਾਂ ਜੇ ਸਾਨੂੰ ਅੰਦਰਲਾ ਮਾਹੌਲ ਦਿਖਾਈ ਦੇ ਸਕੇ ਤਾਂ। ਇੱਥੇ ਇੱਕ ਵਧੀਆ ਜੋ ਖੂਹ ਦਾ ਜੋ ਗੋਲਾ ਨਾ ਮਾਪ ਕੇ ਬਾਊਂਡਰੀ ਉਹ ਦਿਖਾਈ ਦੇ ਰਹੀ ਹੈ। ਨਹੀਂ ਲੱਗਦਾ ਵੀ ਖੂਹ ਦੇ ਹਾਲਾਤ ਵਧੀਆ ਨਹੀਂ, ਪਰ ਖੂਹ ਬਹੁਤਾ ਡੂੰਘਾ ਹੈ ਨਹੀਂ, ਪੂਰਿਆ ਜਾ ਰਿਹਾ। ਆ ਦੇਖੋ ਨਾ ਜਿੱਦਾਂ ਦਾ ਇੱਥੇ ਮਤਲਬ ਮਾਹੌਲ ਬਣਿਆ ਹੋਇਆ, ਇਹ ਮਤਲਬ ਖੂਹ ਦੀ ਜੋ ਆ ਬਾਹਰਲੀ ਦੀਵਾਰ ਵੀ ਡੈਮੇਜ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ ਤੇ ਖੂਹ ਦੇ ਅੰਦਰ ਵੀ ਮਿੱਟੀ ਲਗਭਗ ਲਗਭਗ ਭਰੀ ਜਾ ਰਹੀ ਹੈ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ 1-2 ਸਾਲਾਂ ਤੱਕ ਖੂਹ ਦੀ ਹੋਂਦ ਹੀ ਇੱਥੋਂ ਖਤਮ ਹੋ ਜਾਵੇ। ਇਹ ਦੋਸਤੋ ਮਾਹੌਲ ਹੈ ਜੀ। ਕਹਿ ਲਓ ਵੀ ਸਾਡੇ ਪਿੰਡ ਦਾ ਤੀਸਰਾ ਖੂਹ, ਮੇਰੇ ਪਿੰਡ ਦੀ ਜ਼ਮੀਨ ਦੇ ਵਿੱਚ ਤੀਸਰਾ ਖੂਹ ਜੋ ਆਪਾਂ ਅੱਜ ਇਹ ਦੇਖ ਰਹੇ ਹਾਂ ਜੀ। ਇੱਥੇ ਆਹ ਮਾਹੌਲ ਆ ਜੀ। ਆਹ ਸੱਜੇ ਪਾਸੇ ਜੋ ਨਾ ਜਿੱਥੇ ਆ ਪਾਣੀ ਛੱਡਿਆ ਹੋਇਆ, ਇਹ ਵਾਲੀ ਜ਼ਮੀਨ ਪੈਂਦੀ ਆ ਪਿੰਡ ਝੂਰਾ ਦੇ ਵਿੱਚ। ਤੇ ਹੁਣ ਆਪਾਂ ਲਓ ਜੀ, ਹੁਣ ਆਪਾਂ ਤੁਹਾਨੂੰ ਅਗਲਾ ਮਾਹੌਲ ਦਿਖਾਉਂਦੇ ਹਾਂ। ਇੱਥੇ ਕਿਤੇ ਮੇਰੇ ਪਿੰਡ ਦਾ ਹੱਦ ਬੰਨਾ ਜਾਂ ਕੋਈ ਸੈਦਾ ਦਿਸਦਾ ਹੋਵੇ ਤਾਂ ਆਪਾਂ ਉਸ ਨੂੰ ਜ਼ਰੂਰ ਦੇਖ ਕੇ ਆਉਂਦੇ ਹਾਂ ਜੀ। ਦੋਸਤੋ, ਮੈਂ ਹੁਣ ਨਾ ਆਪਣੇ ਪਿੰਡ ਚੁਲਾਂਗ ਤੇ ਪਿੰਡ ਜਹੂਰਾ ਦੀ ਹੱਦ ਦੇ ਉੱਪਰ ਚੱਲ ਰਿਹਾ। ਸੱਜੇ ਪਾਸੇ ਚੁਲਾਂਗ, ਖੱਬੇ ਪਾਸੇ ਜਹੂਰਾ। ਤੇ ਹੁਣ ਮੈਂ ਬਿਲਕੁਲ ਹੱਦ ਦੇ ਉੱਪਰ ਚੱਲਦਿਆਂ ਹੋਇਆਂ ਪਿੰਡ ਦੀ ਜੋ ਕਹਿ ਲਓ ਵੀ ਕੋਈ ਤਿੰਨਾਂ ਪਿੰਡਾਂ ਦੀ ਮੈਨੂੰ ਕੋਈ ਹੱਦ ਮਿਲ ਜਾਵੇ, ਮੈਂ ਉਸ ਪਾਸੇ ਜਾ ਰਿਹਾ ਜੀ। ਇੱਥੇ ਵੀ ਹੱਦ ਹੋ ਸਕਦੀ ਹੈ ਜੀ, ਪਰ ਇੱਥੇ ਪੱਥਰ ਲੱਗਾ ਕੋਈ ਨਹੀਂ। ਹੋ ਸਕਦਾ ਆਹ ਪਿੰਡ ਜਹੂਰੇ 'ਚ ਪੈਂਦੀ ਹੋਵੇ ਇਹ ਸਾਰਾ ਪਾਸਾ, ਤੇ ਆਹ ਤਾਂ ਚੁਲਾਂਗ ਦੀ ਹੈ ਹੀ ਹੈ ਜੀ। ਇੱਥੇ ਆਪਾਂ ਨੂੰ ਡਾਊਟ ਹੀ ਆ ਜੀ, ਥੋੜ੍ਹਾ ਗਾਂਹ ਜਾ ਕੇ ਦੇਖਦੇ ਹਾਂ ਜੀ। ਉਹ ਕੋਠੀ ਹੋਵੇ ਨਾ ਹੋਵੇ, ਜ਼ਰੂਰ ਖੋਖਰਾ ਪਿੰਡ 'ਚ ਪੈਂਦੀ ਹੋਵੇਗੀ ਜੀ। ਇਹ ਲਓ ਜੀ, ਇੱਕ ਇੱਥੇ ਇੱਕ ਵੱਟ ਜੀ ਬਣਦੀ, ਟੇਢੀ ਵੱਟ ਜਾਂਦੀ ਹੈ ਜੀ। ਇੱਥੇ ਲੱਗਦਾ ਵੀ ਆਹ ਜੋ ਸਾਹਮਣਲਾ ਪਾਸਾ ਪੈਂਦਾ ਪਿੰਡ ਖੋਖਰਾਂ ਦੇ ਵਿੱਚ, ਇਹ ਵਾਲਾ ਜੋ ਰਕਬਾ ਹੈ ਜੀ। ਤੇ ਇਹ ਵੱਟ ਦੇ ਖੱਬੇ ਪਾਸੇ ਪੈਂਦਾ ਜੀ ਆਹ ਪਾਣੀ ਵਾਲਾ ਪਿੰਡ ਜਹੂਰਾ ਦੇ ਵਿੱਚ, ਤੇ ਇਹ ਪੈਂਦਾ ਜੀ ਮੇਰੇ ਪਿੰਡ ਚੁਲਾਂਗ ਦਾ ਰਕਬਾ। ਇਹ ਦੇਖ ਲਓ ਜੀ, ਇੱਥੇ ਇੱਕ ਮਤਲਬ ਪੱਥਰ ਲੱਗਾ ਕੋਈ ਨਹੀਂ, ਇਸ ਲਈ ਆਪਾਂ ਨੂੰ ਮਤਲਬ ਆਪਾਂ ਇਹਨੂੰ ਪੁਖਤਾ ਨਹੀਂ ਕਹਿ ਸਕਦੇ ਪਿੰਡਾਂ ਦੀਆਂ ਜੋ ਸਦਾ ਇੱਥੇ ਬਣਦਾ ਕਿ ਨਹੀਂ ਬਣਦਾ, ਪਰ ਆਪਣੇ ਪਿੰਡ ਦਾ ਜੋ ਰਕਬਾ ਦੋਸਤੋ ਆਹ ਸਾਹਮਣੇ ਪਾਸੇ ਆਪਾਂ ਉਹ ਦੇਖ ਸਕਦੇ ਹਾਂ ਜੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਫਿਰ ਤੋਂ ਲਾਈਨ ਵਾਲੇ ਪਾਸੇ।
ਲਓ ਜੀ, ਆਪਾਂ ਹੁਣ ਫਿਰ ਤੋਂ ਪਹੁੰਚ ਗਏ ਹਾਂ ਜੀ ਰੇਲਵੇ ਲਾਈਨ ਦੇ ਨਾਲ ਪਲੇਟਫਾਰਮ ਦੇ ਉੱਪਰ। ਇੱਥੇ ਸਾਡੇ ਪਿੰਡ ਦੀ ਹੱਦ ਹੈ ਜੀ, ਸਾਹਮਣਲੇ ਪਾਸੇ ਰੇਲਵੇ ਟਰੈਕ ਤੇ ਉਹ ਉੱਪਰਲੇ ਪਾਸੇ ਪੈਂਦਾ ਜੀ ਨੈਸ਼ਨਲ ਹਾਈਵੇ। ਹੁਣ ਫਿਰ ਤੋਂ ਆਪਾਂ ਚੱਲਦੇ ਹਾਂ ਜੀ, ਇਹ ਲਾਈਨ ਨੂੰ ਕ੍ਰੋਸ ਕਰਕੇ ਫਿਰ ਤੋਂ ਆਪਾਂ ਦੂਸਰੇ ਪਾਸੇ ਪਹੁੰਚਦੇ ਹਾਂ ਜੀ। ਇਹ ਦੇਖੋ, ਜਿੱਥੇ ਆ ਨਾ ਮਤਲਬ ਤਿੰਨ ਚਾਰ ਲਾਈਨਾਂ ਬਣੀਆਂ ਹੋਈਆਂ ਨੇ। ਅਕਸਰ ਸਟੇਸ਼ਨ ਦੇ ਉੱਪਰ ਗੱਡੀਆਂ ਖੜ੍ਹੀ ਕਰਨ ਵਾਸਤੇ ਜਾਂ ਗੱਡੀਆਂ ਨੂੰ ਪਾਸ ਕਰਨ ਵਾਸਤੇ ਜੋ ਰੇਲਵੇ ਟਰੈਕ ਦੀ ਗਿਣਤੀ ਇਸ ਤਰ੍ਹਾਂ ਤਿੰਨ ਚਾਰ ਹੁੰਦੀ ਹੈ ਜੀ। ਲਓ ਦੋਸਤੋ, ਆਪਾਂ ਇਸ ਪਾਸੇ ਤੋਂ ਆਏ ਹਾਂ ਜੀ। ਇਹ ਪੂਰੇ ਦਾ ਪੂਰਾ ਅਸੀਂ ਮਾਹੌਲ ਦੇਖਿਆ। ਇਸ ਲਾਈਨਾਂ ਦੇ ਪਰਲੇ ਪਾਸੇ, ਲਹਿੰਦੇ ਪਾਸੇ ਸਾਡੇ ਪਿੰਡ ਦੇ ਖੇਤ ਸਨ। ਹੁਣ ਆਪਾਂ ਫਿਰ ਤੋਂ ਚੱਲਦੇ ਹਾਂ ਜੀ ਨੈਸ਼ਨਲ ਹਾਈਵੇ ਵਾਲੇ ਪਾਸੇ ਨੂੰ ਤੇ ਇੱਥੋਂ ਦੀ ਨਿਕਲਦੇ ਹਾਂ ਬਾਹਰ, ਜਿੱਥੋਂ ਆਪਾਂ ਪਹਿਲਾਂ ਐਂਟਰ ਕੀਤਾ ਸੀ ਜੀ। ਲਓ ਜੀ, ਪਹੁੰਚ ਗਏ ਫਿਰ ਤੋਂ ਨੈਸ਼ਨਲ ਹਾਈਵੇ ਦੇ ਉੱਪਰ। ਇਹ ਸਾਹਮਣੇ ਪਾਸੇ ਜੋ ਸਰਵਿਸ ਲੇਨ ਹੈ, ਇਹ ਤੁਹਾਨੂੰ ਪਤਾ ਵੀ ਪਿੰਡ ਖੋਖਰਾਂ 'ਚ ਪੈਂਦੀ ਹੈ, ਲੇਕਿਨ ਆਪਾਂ ਜਾਵਾਂਗੇ ਹੁਣ ਫਿਰ ਤੋਂ ਆਪਣੇ ਪਿੰਡ ਦੀ ਹਦੂਦ ਵਾਲੇ ਪਾਸੇ। ਚਲੋ ਜੀ, ਸੱਜੇ ਪਾਸੇ ਸਟੇਸ਼ਨ ਵਾਲਾ ਮਾਹੌਲ ਦੇਖ ਲਿਆ ਆਪਾਂ। ਹੁਣ ਸਾਹਮਣਲੇ ਪਾਸੇ ਆਪਾਂ ਇਸ ਗੈਪ ਤੋਂ ਖੱਬੇ ਪਾਸੇ ਮੁੜਦੇ ਹਾਂ ਜੀ। ਲਓ ਜੀ, ਆਪਾਂ ਹੁਣ ਜੋ ਸਾਹਮਣੇ ਪਾਸੇ ਰੋਡ ਜਾਂਦੀ ਪਿੰਡ ਜੋੜਾ ਵਾਲੇ ਪਾਸੇ ਜਾਂਦੀ ਹੈ, ਲੇਕਿਨ ਆਪਾਂ ਸੱਜੇ ਪਾਸੇ ਮੁੜ ਕੇ ਆਪਣੇ ਪਿੰਡ ਦੀ ਹਦੂਦ ਦੇ ਵਿੱਚ ਜੋ ਹੈ ਉਹ ਆਪਾਂ ਐਂਟਰ ਹੋਵਾਂਗੇ ਜੀ। ਲਓ ਜੀ, ਇੱਥੋਂ ਆਪਾਂ ਸੱਜੇ ਪਾਸੇ ਮੁੜ ਗਏ। ਨੈਸ਼ਨਲ ਹਾਈਵੇ ਦੇ ਨਾਲ ਜੋ ਸਰਵਿਸ ਲੇਨ ਹੈ ਜੀ, ਇੱਥੋਂ ਮੇਰੇ ਪਿੰਡ ਦਾ ਰਕਬਾ ਫਿਰ ਤੋਂ ਸਟਾਰਟ ਹੋ ਜਾਂਦਾ ਹੈ ਜੀ। ਖੱਬੇ ਪਾਸੇ ਦੇ ਖੇਤ ਵੀ ਪਿੰਡ ਚੁਲਾਂਗ 'ਚ ਪੈਂਦੇ ਨੇ, ਇਹ ਸਰਵਿਸ ਲੇਨ ਵੀ ਪਿੰਡ ਚੁਲਾਂਗ 'ਚ ਪੈਂਦੀ, ਸੱਜੇ ਪਾਸੇ ਜੋ ਨੈਸ਼ਨਲ ਹਾਈਵੇ ਦਾ ਪੁਲ ਹੈ ਉਹ ਵੀ ਪਿੰਡ ਚੁਲਾਂਗ ਦੇ ਵਿੱਚ ਪੈਂਦਾ ਜੀ। ਇਹ ਕੁਝ ਦੁਕਾਨਾਂ ਨੇ ਜੀ, ਇਹ ਵੀ ਪਿੰਡ ਚੁਲਾਂਗ ਦੀ ਹਦੂਦ 'ਚ ਹੀ ਪੈਂਦੀਆਂ ਨੇ ਤੇ ਖੱਬੇ ਪਾਸੇ ਜੋ ਰਸਤਾ ਗਿਆ ਬਾਗਾਂ ਰਾਹੀਂ, ਇਹ ਵੀ ਪਿੰਡ ਚੁਲਾਂਗ ਨੂੰ ਪਹੁੰਚਦਾ ਹੈ ਜੀ। ਹੁਣ ਆਪਾਂ ਫਿਲਹਾਲ ਨੈਸ਼ਨਲ ਹਾਈਵੇ ਦੇ ਉੱਪਰ ਹੀ ਜਾ ਰਹੇ ਹਾਂ ਜੀ ਤੇ ਇੱਥੋਂ ਆਪਾਂ ਇਸ ਨੈਸ਼ਨਲ ਹਾਈਵੇ ਦੇ ਉੱਪਰ ਉੱਪਰ ਆਪਾਂ ਆਪਣੇ ਪਿੰਡ ਦੀ ਜੋ ਦੂਸਰੇ ਪਾਸੇ ਹੱਦ ਪੈਂਦੀ ਹੈ ਭੋਗਪੁਰ ਵਾਲੇ ਪਾਸੇ, ਉਸ ਨੂੰ ਦੇਖਾਂਗੇ। ਖੱਬੇ ਪਾਸੇ ਦੁਕਾਨਾਂ ਨੇ, ਉਹਨੂੰ ਕ੍ਰੋਸ ਕਰਦੇ ਹਾਂ ਜੀ। ਤੇ ਇਹ ਪੂਰੇ ਦਾ ਪੂਰਾ ਨੈਸ਼ਨਲ ਹਾਈਵੇ ਦੋਸਤੋ, ਇਹ ਮੇਰੇ ਪਿੰਡ ਦੀ ਹਦੂਦ 'ਚ ਪੈਂਦਾ ਹੈ। ਇਸ ਲਈ ਆਪਾਂ ਮੇਰੇ ਪਿੰਡ ਦੀ ਹਦੂਦ ਦੇ ਵਿੱਚ ਜਿੰਨਾ ਵੀ ਨੈਸ਼ਨਲ ਹਾਈਵੇ ਦਾ ਰਕਬਾ ਪੈਂਦਾ ਹੈ, ਜਿੰਨੀ ਵੀ ਸਟ੍ਰੈਚ ਪੈਂਦੀ ਹੈ, ਆਪਾਂ ਉਹਦੇ ਅਖੀਰ ਤੱਕ ਜਾਣ ਦਾ ਉਪਰਾਲਾ ਕਰਾਂਗੇ ਜੀ। ਇੱਥੇ ਖੱਬੇ ਪਾਸੇ ਮੇਰੇ ਪਿੰਡ ਨੂੰ ਰਸਤਾ ਜਾਂਦਾ ਹੈ ਜੋ ਕਿ ਨੈਸ਼ਨਲ ਹਾਈਵੇ ਤੋਂ ਪਿੰਡ ਚੁਲਾਂਗ ਦੀ ਆਬਾਦੀ ਤੱਕ ਪਹੁੰਚਦਾ ਹੈ ਜੀ। ਤੇ ਇਸ ਨੂੰ ਕ੍ਰੋਸ ਕਰਦੇ ਹਾਂ ਜੀ। ਤੇ ਇਸ ਤਰ੍ਹਾਂ ਮਤਲਬ ਮੇਰੇ ਪਿੰਡ ਦੇ ਰਕਬੇ ਦੇ ਵਿੱਚ ਤਕਰੀਬਨ ਚਾਰ ਪੰਜ ਜੋ ਪੁਲੀਆਂ ਨੇ ਉਹ ਪੈਂਦੀਆਂ ਨੇ ਜੀ। ਤੇ ਕਹਿ ਲਓ ਵੀ ਇੱਕ ਜੋ ਪੰਜਵੀਂ ਪੁਲੀ ਹੈ, ਜਿਸ ਨੂੰ ਅਸੀਂ ਪੰਜ ਪੁਲੀ ਬੋਲਦੇ ਹਾਂ ਜੀ, ਉੱਥੇ ਤੱਕ ਮੇਰੇ ਪਿੰਡ ਦੀ ਜੋ ਹੱਦ ਦੋਸਤੋ ਉਹ ਹੈ ਜੀ। ਉਹ ਸਾਹਮਣੇ ਪਾਸੇ ਹੁਣ ਆਪਾਂ ਨੂੰ ਜੋ ਪੁਲੀ ਹੈ ਜੀ, ਉਹਦੀ ਦੇਖੋ ਆ ਜੋ ਨਾ ਰਿਟੇਨਿੰਗ ਵਾਲ ਹੈ, ਇਹ ਦਿਖਾਈ ਦੇ ਰਹੀ ਹੈ ਜੀ। ਲਓ ਜੀ ਦੋਸਤੋ, ਇਹ ਹੈ ਜੀ ਪੰਜ ਪੁਲੀ। ਇੱਥੇ ਖੜ੍ਹ ਕੇ ਤੁਹਾਨੂੰ ਦੱਸਦਾ ਵੀ ਇੱਥੇ ਕੁ ਮੇਰੇ ਪਿੰਡ ਦੀ ਹੱਦ ਦੋਸਤੋ ਉਹ ਕਿੱਥੇ ਕੁ ਬਣਦੀ ਹੈ ਜੀ।
ਲਓ ਜੀ, ਆਪਾਂ ਹੁਣ ਖੜ੍ਹੇ ਹਾਂ ਪੰਜ ਪੁਲੀ ਦੇ ਉੱਪਰ। ਸਾਹਮਣਲੇ ਪਾਸੇ ਜੋ ਹੈ ਭੋਗਪੁਰ ਪੈਂਦਾ ਜੀ। ਖੱਬੇ ਪਾਸੇ ਦੇਖੀਏ ਤਾਂ ਇਹ ਦੇਖੋ, ਪੁਲ ਦੇ ਸਾਹਮਣਲੇ ਪਾਸੇ ਜੋ ਨਾ ਇਹ ਵੱਟ ਦਿਸਦੀ ਹੈ ਜੀ। ਇਸ ਵੱਟ ਦੇ ਖੱਬੇ ਪਾਸੇ ਪੈਂਦਾ ਚੁਲਾਂਗ ਤੇ ਵੱਟ ਦੇ ਸੱਜੇ ਪਾਸੇ ਪੈਂਦਾ ਜੀ ਪਿੰਡ ਖਰਲ ਕਲਾਂ। ਤੇ ਸਾਹਮਣਲੇ ਪਾਸੇ ਇਹ ਸੜਕ ਜੋ ਹੈ ਜਾਂਦੀ ਭੋਗਪੁਰ ਵਾਲੇ ਪਾਸੇ ਨੂੰ। ਤੇ ਜੇ ਗੱਲ ਕਰੀਏ ਰੋਡ ਦੂਜੇ ਪਾਸੇ ਇਸ ਤਰ੍ਹਾਂ ਜੋ ਪੈਰਾਪਟ ਬਣਿਆ ਹੋਇਆ ਪੁਲੀ ਦਾ ਜੀ। ਹੁਣ ਆਪਾਂ ਰੋਡ ਨੂੰ ਕ੍ਰੋਸ ਕਰਕੇ ਪਰਲੇ ਪਾਸੇ ਜਾਂਦੇ ਹਾਂ ਜੀ। ਅਸਲ ਵਿੱਚ ਨਾ ਨੈਸ਼ਨਲ ਹਾਈਵੇ 44 ਦੇ ਉੱਪਰ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ ਜੀ। ਜਲੰਧਰ ਤੋਂ ਲੈ ਕੇ ਪਠਾਨਕੋਟ ਜਾਂ ਫਿਰ ਜੰਮੂ ਕਸ਼ਮੀਰ ਨੂੰ ਇਹ ਜੋ ਸੜਕ ਹੈ ਉਹ ਲਿੰਕ ਕਰਦੀ ਹੈ, ਜਿਸ ਕਰਕੇ ਇਹਦੇ ਉੱਪਰ ਬਹੁਤ ਜ਼ਿਆਦਾ ਜੋ ਆਵਾਜਾਈ ਹੈ ਉਹ ਮਤਲਬ ਸਵੇਰ ਤੋਂ ਸ਼ਾਮ ਲੱਗੀ ਰਹਿੰਦੀ ਹੈ ਜੀ। ਇਸ ਪਾਸੇ ਭੋਗਪੁਰ ਤੇ ਗੱਲ ਕਰੀਏ, ਇਸ ਪਾਸੇ ਪੈਂਦਾ ਜੀ ਪਿੰਡ ਚੁਲਾਂਗ ਦਾ ਰਕਬਾ। ਤੇ ਪੰਜ ਪੁਲੀ ਦੇ ਉੱਪਰ ਖੜ੍ਹੇ ਆਪਾਂ, ਉਹ ਸਾਹਮਣਲੇ ਪਾਸੇ ਨਾ ਰੇਲਵੇ ਟਰੈਕ ਥੱਲੇ ਇੱਕ ਪੁਲੀ ਬਣੀ ਹੋਈ ਹੈ ਜੀ। ਇਹਦੇ ਸੱਜੇ ਪਾਸੇ ਚੁਲਾਂਗ ਪਿੰਡ ਦਾ ਰਕਬਾ ਜੀ ਤੇ ਬਿਲਕੁਲ ਪੁਲੀ ਦੇ ਖੱਬੇ ਪਾਸੇ ਪੈਂਦਾ ਜੀ ਪਿੰਡ ਖਰਲਾਂ ਦਾ ਰਕਬਾ। ਜਾਣੀ ਕਿ ਆਪਾਂ ਬਿਲਕੁਲ ਪਿੰਡ ਚੁਲਾਂਗ ਅਤੇ ਪਿੰਡ ਖਰਲਾਂ ਦੀ ਹਦੂਦ ਦੇ ਉੱਪਰ ਖੜ੍ਹੇ ਹਾਂ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਆਪਣੇ ਪਿੰਡ ਦੇ ਰਕਬੇ 'ਚ ਜੋ ਰੋਡ ਸਟ੍ਰੈਚ ਪੈਂਦੀ ਹੈ ਨੈਸ਼ਨਲ ਹਾਈਵੇ, ਉਹਨੂੰ ਕਵਰ ਕਰਦੇ ਹਾਂ ਜੀ। ਖੱਬੇ ਪਾਸੇ ਤੋਂ ਟ੍ਰੇਨ ਜਾ ਰਹੀ ਹੈ ਜੀ। ਜਲੰਧਰ ਤੋਂ ਕਹਿ ਲਓ ਪਠਾਨਕੋਟ ਨੂੰ ਜੋ ਟ੍ਰੇਨ ਇਹ ਲਾਈਨ ਹੈ, ਇਹਦੇ ਉੱਪਰ ਬਹੁਤ ਸਾਰੀਆਂ ਗੱਡੀਆਂ ਜਾਂਦੀਆਂ ਰਹਿੰਦੀਆਂ ਜੀ। ਲਓ ਜੀ, ਹੁਣ ਆਪਾਂ ਆਪਣੇ ਪਿੰਡ ਦਾ ਜੋ ਮੋੜ ਹੈ ਨਾ, ਉਹਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ। ਭੋਗਪੁਰ ਤੋਂ ਟਾਂਡਾ ਵਾਲੇ ਪਾਸੇ ਜਾਂਦਿਆਂ ਹੋਇਆਂ ਜਿੱਥੋਂ ਕੁ ਮੇਰੇ ਪਿੰਡ ਦਾ ਰਕਬਾ ਸਟਾਰਟ ਹੁੰਦਾ ਹੈ ਜੀ, ਉੱਥੋਂ ਲੈ ਕੇ ਕਰੀਬ ਕਰੀਬ 500 ਮੀਟਰ ਦੇ ਡਿਸਟੈਂਸ ਦੇ ਉੱਪਰ ਜੋ ਨੈਸ਼ਨਲ ਹਾਈਵੇ ਦੇ ਵਿੱਚ ਇੱਕ ਜੋ ਗੈਪ ਹੈ ਉਹ ਹੈ, ਜਿੱਥੋਂ ਸੱਜੇ ਪਾਸੇ ਨੂੰ ਮੇਰੇ ਪਿੰਡ ਨੂੰ ਚੁਲਾਂਗ ਨੂੰ ਆਬਾਦੀ ਵਾਲੇ ਪਾਸੇ ਨੂੰ ਰਾਹ ਮੁੜਦਾ ਹੈ ਤੇ ਖੱਬੇ ਪਾਸੇ ਪੈਂਦਾ ਜੀ ਪਿੰਡ ਚੱਕ ਸ਼ਕੂਰ ਦਾ ਰਸਤਾ। ਇੱਥੋਂ ਹੁਣ ਆਪਾਂ ਇਹ ਦੇਖੋ, ਇੱਧਰ ਚੱਕ ਸ਼ਕੂਰ ਪਿੰਡ ਪੈਂਦਾ ਜੀ ਤੇ ਸੱਜੇ ਪਾਸੇ ਉਹ ਰੋਡ ਜਾਂਦੀ ਹੈ ਪਿੰਡ ਚੁਲਾਂਗ ਦੀ ਆਬਾਦੀ ਨੂੰ ਜੀ। ਨੈਸ਼ਨਲ ਹਾਈਵੇ ਦੇ ਉੱਪਰ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ ਇਹਨੂੰ ਮਤਲਬ ਕ੍ਰੋਸ ਕਰਨਾ, ਪਾਰ ਕਰਨਾ ਅਕਸਰ ਜੋ ਕਾਫੀ ਔਖਾ ਉਹ ਹੋ ਜਾਂਦਾ ਜੀ। ਚਲੋ ਥੋੜ੍ਹਾ ਜਿਹਾ ਹੁਣ ਸ਼ਾਂਤੀ ਹੋਈ ਹੈ ਜੀ, ਕਰਦੇ ਹਾਂ ਕ੍ਰੋਸ। ਡਬਲ ਰੋਡ ਹੈ ਜੀ, 4 ਲੇਨ ਹੋਣ ਕਰਕੇ ਭਾਵੇਂ ਕਿ ਆਵਾਜਾਈ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ, ਲੇਕਿਨ ਰੋਡ ਨੂੰ ਕ੍ਰੋਸ ਕਰਨਾ ਬਹੁਤ ਔਖਾ ਹੋ ਜਾਂਦਾ ਜੀ। ਲਓ ਜੀ, ਆਪਾਂ ਹੁਣ ਪਹੁੰਚ ਗਏ ਜੀ ਆਪਣੇ ਪਿੰਡ ਦੀ ਲਿੰਕ ਰੋਡ ਦੇ ਉੱਪਰ, ਉਹ ਰੋਡ ਜੋ ਨੈਸ਼ਨਲ ਹਾਈਵੇ ਤੋਂ ਮੇਰੇ ਪਿੰਡ ਦੀ ਆਬਾਦੀ ਤੱਕ ਪਹੁੰਚਦੀ ਹੈ ਜੀ। ਲਓ ਜੀ ਦੋਸਤੋ, ਆਪਾਂ ਹੁਣ ਤੁਹਾਨੂੰ ਰੋਡ ਵਾਲਾ ਪੋਰਸ਼ਨ ਵੀ, ਨੈਸ਼ਨਲ ਹਾਈਵੇ ਦਾ ਪੋਰਸ਼ਨ ਪੂਰਾ ਦਿਖਾ ਕੇ ਆਪਣੇ ਪਿੰਡ ਵਾਲੇ ਪਾਸੇ ਨੂੰ, ਆਬਾਦੀ ਵਾਲੇ ਪਾਸੇ ਨੂੰ ਜਾ ਰਹੇ ਹਾਂ ਜੀ। ਤੇ ਸਾਹਮਣਲੇ ਪਾਸੇ ਦੀਦਾਰ ਹੋ ਰਹੇ ਨੇ ਮੇਰੇ ਪਿੰਡ ਚੁਲਾਂਗ ਦੀ ਆਬਾਦੀ ਦੇ। ਖੱਬੇ ਪਾਸੇ ਕੁਝ ਹਵੇਲੀਆਂ ਨੇ, ਸੱਜੇ ਪਾਸੇ ਪਿੰਡ ਦੀ ਡਿਸਪੈਂਸਰੀ ਹੈ, ਪਿੰਡ ਦਾ ਪ੍ਰਾਇਮਰੀ ਸਕੂਲ ਹੈ ਤੇ ਸਾਹਮਣਲੇ ਪਾਸੇ ਪੈਂਦੀ ਪਿੰਡ ਦੀ ਆਬਾਦੀ ਜੀ। ਆਪਾਂ ਤਕਰੀਬਨ ਤਕਰੀਬਨ ਪਿੰਡ ਦਾ ਸਾਰੀ ਜ਼ਮੀਨ ਦਾ, ਸਾਰੇ ਰਕਬੇ ਦਾ ਫਿਲਮਾਂਕਣ ਕਰਕੇ ਮੁੜ ਆਪਣੇ ਪਿੰਡ ਦੀ ਆਬਾਦੀ ਦੇ ਕੋਲ ਦੋਸਤੋ ਪਹੁੰਚ ਗਏ ਜੀ। ਸਾਹਮਣੇ ਆ ਮੇਰੇ ਪਿੰਡ ਦੀ ਸਕੂਲ ਵਾਲੀ ਫਿਰਨੀ।
ਮੇਰੇ ਪਿੰਡ ਦੀਆਂ ਗਲੀਆਂ, ਮੇਰੇ ਪਿੰਡ ਦੇ ਖੇਤ, ਮੇਰੇ ਪਿੰਡ ਦੇ ਬਾਗ, ਮੇਰੇ ਪਿੰਡ ਦੇ ਕੱਚੇ ਪੱਕੇ ਰਸਤੇ ਤੇ ਮੇਰੇ ਪਿੰਡ ਦੇ ਹੱਦਾਂ ਬੰਨੇ। ਇਹ ਆਪਾਂ ਸਾਰਾ ਕੁਝ ਦੋਸਤੋ ਪਿਛਲੇ ਕਹਿ ਲਓ ਵੀ 10 ਭਾਗਾਂ ਦੇ ਵਿੱਚ ਇਹ ਸਾਰੇ ਕੁਝ ਦਾ ਫਿਲਮਾਂਕਣ ਕਰਕੇ ਤੁਹਾਡੇ ਨਜ਼ਰੀਂ ਕੀਤਾ ਹੈ ਜੀ। ਇਹ ਸਾਰਾ ਕੁਝ ਕਰਦਿਆਂ ਹੋਇਆਂ ਬਹੁਤ ਸਾਰੀਆਂ ਚੀਜ਼ਾਂ ਮਤਲਬ ਰਹਿ ਵੀ ਗਈਆਂ ਹੋਣਗੀਆਂ, ਬਹੁਤ ਸਾਰੀਆਂ ਗਲਤੀਆਂ ਭੁੱਲਾਂ ਵੀ ਹੋ ਗਈਆਂ ਹੋਣਗੀਆਂ ਦੋਸਤੋ, ਮਾਫੀ ਮੰਗਦੇ ਹਾਂ ਜੀ। ਤੇ ਦੋਸਤੋ, ਐਕਚੁਅਲੀ ਮੇਰੀ ਕੋਸ਼ਿਸ਼ ਇਹੀ ਸੀ ਵੀ ਮੈਂ ਇਹ ਸਾਰਾ ਕੁਝ ਇੱਕ ਡਾਕੂਮੈਂਟ ਕਰਕੇ ਰੱਖ ਲਵਾਂ, ਸਾਂਭ ਲਵਾਂ, ਤੁਹਾਡੇ ਨਜ਼ਰੀ ਕਰ ਦਿਆਂ, ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਆਪਾਂ ਪਿੰਡ ਦੇ ਮਤਲਬ ਮੌਜੂਦਾ ਮਾਹੌਲ ਦਾ, ਇਸ ਮਾਹੌਲ ਦਾ ਜੇ ਆਪਾਂ ਕਦੇ ਵਰਤਾਰਾ ਦੇਖਣਾ ਹੋਵੇ ਤਾਂ ਆਪਾਂ ਉਹਨਾਂ ਵਲੌਗਾਂ ਰਾਹੀਂ ਦੇਖ ਸਕੀਏ। ਇਹ ਪੂਰੇ ਦਾ ਪੂਰਾ ਫਿਲਮਾਂਕਣ ਦੋਸਤੋ ਮੈਂ ਸਨ 2024 ਦੇ ਮਈ ਮਹੀਨੇ ਵਿੱਚ ਕੀਤਾ ਹੈ ਜੀ। ਤੇ ਤੁਸੀਂ ਸਾਰਾ ਕੁਝ ਦੇਖਿਆ ਹੈ ਤੇ ਤੁਸੀਂ ਮਤਲਬ ਵਧੀਆ ਵਧੀਆ ਕਮੈਂਟ ਕਰਕੇ ਮੇਰੀ ਹੌਸਲਾ ਅਫਜ਼ਾਈ ਵੀ ਕੀਤੀ ਹੈ, ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਅਗਾਂਹ ਵੀ ਕੋਸ਼ਿਸ਼ ਕਰਾਂਗੇ ਕੋਈ ਇਹੋ ਜਿਹਾ ਸਬਜੈਕਟ ਲੈ ਕਰਕੇ ਮਤਲਬ ਵਲੌਗ ਬਣਾਈਏ ਤੇ ਤੁਹਾਡੇ ਨਜ਼ਰੀ ਕਰੀਏ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।